ਅਜੇ ਸਾਡੀਆਂ ਗੁਰਦੁਆਰਿਆਂ 'ਚ ਅਰਦਾਸਾਂ ਸਾਰੀਆਂ ਤਨ ਦੇ ਕਾਰਜਾਂ ਦੀਆਂ ਹੋ ਰਹੀਆਂ ਵਾ, ਵੀ ਇਹਨੂੰ ਮੁੰਡਾ ਦੇ ਦਿਓ, ਇਹਦਾ ਵੀਜ਼ਾ ਬਾਹਰ ਦਾ ਲੱਗ ਜੇ, ਇਹਦੀ ਕੋਠੀ ਬਣ ਜਾਏ, ਇਹਦਾ ਮੁੰਡਾ ਵਿਆਹਿਆ ਜਾਏ, ਇਹਨੂੰ ਪੋਤਰਾ ਚਾਹੀਦਾ, ਇਹਨੂੰ ਦੋਹਤਾ ਚਾਹੀਦਾ। ਪਾਤਸ਼ਾਹ ਕਹਿੰਦੇ ਨੇ ਉਹ ਕੋ ਮਨ ਦੇ ਕਾਰਜਾਂ ਵਾਸਤੇ ਵੀ ਅਰਦਾਸ ਕਰਾ ਲਓ। ਕੋਠੀ ਬਣ ਜੂ ਜੇ ਕੋਠੀ 'ਚ ਰਹਿਣਾ ਹੀ ਨਾ ਆਇਆ ਤੇ, ਜੇ ਟਰੈਕਟਰ ਲੈਣ ਦਾ, ਟਰਾਲੀ ਲੈਣ ਦੀ, ਗੱਡੀ ਲੈਣ ਦੀ, ਜੇ ਚਲਾਉਣੀ ਨਾ ਆਈ ਤੇ। ਚਲਾਉਣੀ ਸਿੱਖਣ ਵਾਸਤੇ ਮਨ ਦੇ ਕਾਰਜ ਹੋਣੇ ਜ਼ਰੂਰੀ ਆ। ਮਨ ਚੜ੍ਹਦੀ ਕਲਾ 'ਚ ਲਿਆਉਣਾ ਜ਼ਰੂਰੀ ਹੈ। ਕੀਤਾ ਲੋੜੀਐ ਕੰਮ ਸੋ ਹਰਿ ਭੈ ਆਖੀਐ, ਪੜ੍ਹਦੇ ਆਪਾਂ ਕੀਤਾ ਲੋੜੀਐ ਕੰਮ। ਇਹ ਕਦੋਂ ਪੜ੍ਹਦੇ ਭਲਾ? ਜਦੋਂ ਆਪਣੇ ਘਰ ਪੁੱਤ ਧੀ ਦਾ ਵਿਆਹ ਹੋਵੇ ਨਾ, ਉਦੋਂ ਅਰਦਾਸ 'ਚ ਇਹ ਤੁਕ ਪੜ੍ਹੀ ਜਾਂਦੀ ਹੈ। ਸਾਰਿਆਂ ਨੂੰ ਪਤਾ ਨਾ, ਉਹ ਇਦਾਂ ਗਲ 'ਚ ਪਾ ਕੇ ਹਜ਼ੂਰੀਆ ਸਾਰੇ ਪੜ੍ਹਦੇ ਆ ਜਦੋਂ ਕੀਤਾ ਲੋੜੀਐ ਕੰਮ ਸੋ ਹਰਿ ਭੈ ਆਖੀਐ। ਕਾਰਜ ਦੇ ਸਵਾਰ ਸਤਿਗੁਰ ਸੱਚ, ਭੈ ਭੰਜਨ ਮਿਹਰਬਾਨ, ਦਾਸ ਕੀ ਰਾਖੀਐ। ਕੀ ਰਾਖੀਐ ਦਾਸ ਕੀ ਜੀ? ਕਦੀ ਮਨ ਚ ਆਇਆ ਕਿਹੜੀ ਗੱਲ ਹੋ ਰਹੀ ਹੈ ਇੱਥੇ? ਕੀਤਾ ਲੋੜੀਐ, ਜੇ ਤੂੰ ਕੀਤਾ ਲੋੜੀਐ ਕੰਮ, ਜੇ ਤੂੰ ਆਪਣੇ ਮਨ ਦੇ ਕੰਮ ਲੋੜਦਾ ਹੈ, ਜੇ ਤੂੰ ਚਾਹੁੰਨਾ ਤੇਰੇ ਮਨ ਦੇ ਕਾਰਜ ਸਿੱਧੇ ਹੋਣ, ਤੇਰੇ ਮਨ ਦੇ ਕੰਮ ਸਿੱਧੇ ਪੈਣ, ਤੇਰਾ ਮਨ ਚੜ੍ਹਦੀ ਕਲਾ 'ਚ ਰਵੇ, ਤੇ ਆਪਣੇ ਗੁਰੂ ਪਰਮੇਸ਼ਰ ਨੂੰ ਆਣ ਕੇ ਕਹਿ, ਉਹਦੇ ਅੱਗੇ ਆਣ ਕੇ ਅਰਦਾਸ ਕਰ, ਉਹਨੂੰ ਕਹਿ ਬਾਬਾ ਮੇਰੇ ਮਨ ਦੇ ਕਾਰਜ ਸਹੀ ਕਰ ਦਿਓ, ਤਨ ਦੇ ਆਪੇ ਸਹੀ ਹੋ ਜਾਣੇ ਆ। ਆਖੋ ਸਤਨਾਮ ਸ੍ਰੀ।